ਉਹਨਾਂ ਨੂੰ ਇਹ ਪੁੱਛੋ ਕਿ ਵੀ ਆਪਣੇ ਤੁਸੀਂ ਉਹ 5 ਸਾਲ ਐਮਪੀ ਰਹੇ ਨੇ, ਕੀਰਤਪੁਰ ਸਾਹਿਬ ਦੇ ਵਿੱਚ ਕਿੰਨਾ ਫੰਡ ਦਿੱਤਾ? 25 ਕਰੋੜ ਰੁਪਏ ਦੇ ਵਿੱਚੋਂ ਉਹਨੇ ਕੀਰਤਪੁਰ ਸਾਹਿਬ ਨੂੰ ਕਿੰਨੇ ਪੈਸੇ ਦਿੱਤੇ ਆ? ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡਾਂ ਨੂੰ ਕਿੰਨੇ ਪੈਸੇ ਦਿੱਤੇ ਆ? ਜੋ ਮਰਜ਼ੀ ਕਹੀ ਜਾਣ ਜੀ, ਮੈਂ ਤੁਹਾਨੂੰ ਦੇਖੋ, ਅਸੀਂ ਉਹਨਾਂ ਵਾਂਗੂ ਝੂਠੇ ਨੀਂਹ ਪੱਥਰ ਨਹੀਂ ਰੱਖ ਸਕਦੇ। ਮੈਂ ਤੁਹਾਨੂੰ ਵੀ ਦੱਸਿਆ ਸੀ 2.5 ਤੋਂ 3।
ਇਸ ਵਾਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰੇਗੀ, ਕਿਉਂਕਿ ਬਾਕੀ ਸਿਆਸੀ ਪਾਰਟੀਆਂ ਤਾਂ ਗੋਡੇ ਟੇਕ ਚੁੱਕੀਆਂ ਨੇ। ਇਹ ਵੱਡਾ ਬਿਆਨ ਆਮ ਆਦਮੀ ਪਾਰਟੀ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਦਿੱਤਾ ਗਿਆ।
ਤੁਸੀਂ ਆਪ ਦੇਖ ਸਕਦੇ ਹੋ ਕਿ ਅੱਜ ਅਗਰ ਤੁਹਾਨੂੰ ਚਾਹੇ ਪਿੰਡ ਹੋਵੇ, ਚਾਹੇ ਸ਼ਹਿਰ ਹੋਵੇ, ਅਗਰ ਤੁਹਾਨੂੰ ਕੋਈ ਵਰਕਰ ਕਿਸੇ ਪਾਰਟੀ ਦਾ ਵੋਟ ਮੰਗਦਾ ਦੇਖ ਰਿਹਾ, ਉਹ ਸਿਰਫ ਆਮ ਆਦਮੀ ਪਾਰਟੀ ਦਾ। ਬਾਕੀ ਸਾਰੀ ਪਾਰਟੀਆਂ ਤਾਂ ਜਿਵੇਂ ਤੁਸੀਂ ਕਹਿ ਸਕਦੇ ਹੋ ਉਹ ਗੋਡੇ ਟੇਕ ਚੁੱਕੇ ਆ ਜਾਂ ਲੜਨਾ ਨਹੀਂ ਚਾਹੁੰਦੇ, ਪਤਾ ਨਹੀਂ ਕੀ ਗੱਲ ਹੈ, ਉਮੀਦਵਾਰ ਹੀ ਨਹੀਂ ਡਿਸਾਈਡ ਹੋ ਰਹੇ। ਤੇ ਜਦਕਿ ਸਾਡੇ ਜਿਹੜੇ ਆ, ਅਸੀਂ ਕਈ ਕਈ ਵਾਰੀ ਰਾਊਂਡ ਅਸੀਂ ਚਲੋ ਪਹਿਲਾਂ ਤਾਂ ਰਹਿੰਦੇ ਹਾਂ, ਪਰ ਸਾਡੇ ਉਮੀਦਵਾਰ ਸਾਹਿਬ ਵੀ ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਟੱਚ ਵਿੱਚ ਹੋ ਕੇ ਤਾਂ ਇੱਕ ਜਿਹੜਾ ਬੌਂਡ ਬਣਦਾ ਉਹ ਦੂਜੇ ਕੈਂਡੀਡੇਟਾਂ ਦਾ ਬਣ ਹੀ ਨਹੀਂ ਪਾਣਾ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ 13-0, ਉਸ ਵੱਲ ਜਿਹੜੇ ਹੈ ਵੱਧਦੇ ਜਾ ਰਹੇ ਆ। ਤੇ ਪੰਜਾਬੀ 2 ਸਾਲ ਦੇ ਜਿਹੜੇ ਕੰਮ ਹੈ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਕੰਮ ਮੁਫਤ ਬਿਜਲੀ, ਅੱਜ 90% ਪਰਿਵਾਰਾਂ ਨੂੰ ਸਾਲ ਦਾ 30-35 ਹਜ਼ਾਰ ਰੁਪਏ ਦੀ ਬਚਤ ਹੈ ਸਿਰਫ ਬਿਜਲੀ ਦੇ ਵਿੱਚੋਂ। ਫਿਰ ਉਹ ਨੌਕਰੀਆਂ ਹੋਣ, ਫਿਰ ਉਹ ਸਰਕਾਰੀ ਸਕੂਲਾਂ ਦੇ ਵਿੱਚ ਜੋ ਸੁਧਾਰ ਹੋਏ ਨੇ ਲਗਾਤਾਰ, ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ ਇਸ ਵਾਰੀ 100% ਪਹਿਲੀ ਵਾਰੀ ਹੋਏ ਸਰਕਾਰੀ ਸਕੂਲਾਂ ਦੇ ਲਈ, ਯਾਨੀ ਤੁਹਾਨੂੰ ਸਿਫਾਰਸ਼ਾਂ ਆ ਰਹੀਆਂ। ਇਹ ਬਦਲਾਵ ਹੈ ਤੇ ਇਹਦੇ ਕਰਕੇ ਜਿਹੜਾ ਹੈ ਚਾਹੇ ਉਹ ਪਾਣੀ ਪਹੁੰਚਿਆ ਹੋਵੇ ਖੇਤਾਂ 'ਚ, ਬਿਜਲੀ ਹੈ, ਪਹਿਲੀ ਵਾਰੀ ਹੋਇਆ ਕਿ ਕਣਕ ਇਸ ਦੀ ਫਸਲ ਆ ਚੁੱਕੀ ਮੰਡੀਆਂ 'ਚ, ਪਰ ਇਸ ਵਾਰੀ ਸਾਡੇ ਕਿਸਾਨ ਵੀਰਾਂ ਨੂੰ ਰਾਤਾਂ ਨੂੰ ਨਹੀਂ ਜਾਗਣਾ ਪਿਆ, ਐਨ ਟੌਰ ਦੇ ਨਾਲ ਦਿਨੇ ਆਪਣੀ ਉਹਨੀ ਜਿਹੜੀ ਹੈ ਕਣਕਾਂ ਨੂੰ ਪਾਣੀ ਲੱਗੇ ਨੇ। ਇਹ ਸਾਰੀ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਬਹੁਤ ਸੰਤੁਸ਼ਟ ਨੇ, ਖੁਸ਼ ਨੇ। ਵਿਰੋਧੀਆਂ ਦਾ ਆਪਣਾ ਕੰਮ ਹੈ ਜੀ, ਠੀਕ ਹੈ, ਉਹਨੇ ਆਪਣਾ ਧਰਮ ਨਿਭਾਉਣਾ, ਪਰ ਮੈਨੂੰ ਪੂਰਨ ਜਿੰਨਾ ਕੁ ਮੈਂ ਵਿਚਰ ਕੇ ਦੇਖਦਾ, ਲੋਕ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਬਹੁਮਤ ਜਿਹੜੀ ਹੈ ਉਹ ਦੇਣਗੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ 'ਚ।
ਉੱਥੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਣ ਵਾਲੇ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ, ਉਹਨਾਂ ਨੂੰ ਇਹ ਪੁੱਛੋ ਕਿ ਵੀ ਆਪਣੇ ਤੁਸੀਂ ਉਹ 5 ਸਾਲ ਐਮਪੀ ਰਹੇ ਨੇ, ਕੀਰਤਪੁਰ ਸਾਹਿਬ ਦੇ ਵਿੱਚ ਕਿੰਨਾ ਫੰਡ ਦਿੱਤਾ? 5 ਕਰੋੜ ਰੁਪਇਆ ਇੱਕ ਸਾਂਸਦ ਨੂੰ ਸਾਲ ਦਾ ਮਿਲਦਾ। 25 ਕਰੋੜ ਰੁਪਏ ਦੇ ਵਿੱਚੋਂ ਉਹਨੇ ਕੀਰਤਪੁਰ ਸਾਹਿਬ ਨੂੰ ਕਿੰਨੇ ਪੈਸੇ ਦਿੱਤੇ ਆ? ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡਾਂ ਨੂੰ ਕਿੰਨੇ ਪੈਸੇ ਦਿੱਤੇ ਆ? ਇਹ ਮੈਨੂੰ ਬਸ ਸਿੰਪਲ ਉਹ ਡਾਟਾ ਬੰਦੋ ਤਾਂ ਰਹੇ ਆ ਨਾ 5 ਸਾਲ ਆਪਣਾ ਦੇਣ, ਉਹਦੇ ਤੇ ਉੱਤੇ ਪ੍ਰਚਾਰ ਕਰਨ, ਐਵੇਂ ਭੰਡੀ ਪ੍ਰਚਾਰ ਕਰਨ ਦਾ। ਅੱਜ ਤੁਸੀਂ ਸੜਕਾਂ ਦੇਖੋ, ਤੁਸੀਂ ਕਿਸੇ ਵੀ ਪਿੰਡਾਂ 'ਚ ਜਾ ਕੇ ਪੁੱਛ ਲਓ, ਅੱਜ ਤੱਕ ਇੰਨਾ ਰਿਕਾਰਡ ਫੰਡ ਨਾ ਕਦੀ ਪੰਚਾਇਤਾਂ ਨੂੰ ਆਇਆ, ਨਾ ਸਰਕਾਰੀ ਸਕੂਲਾਂ ਨੂੰ ਆਇਆ, ਨਾ ਡਿਸਪੈਂਸਰੀਆਂ ਨੂੰ ਆਇਆ। ਇਹ ਸਾਰਾ ਕੁਝ ਹੋ ਰਿਹਾ ਤੇ ਉਹ 5 ਸਾਲ ਦਾ ਆਪਣਾ ਡਾਟਾ ਦੇਣ, ਆਪਣਾ ਕਾਰਵਾਈ ਪੇਸ਼ ਕਰਨ। ਮੈਂ ਤੁਹਾਨੂੰ ਫਿਰ ਜੋ ਮਰਜ਼ੀ ਕਹੀ ਜਾਣ, ਦੇਖੋ ਜੀ, ਜੋ ਮਰਜ਼ੀ ਕਹੀ ਜਾਣ ਜੀ, ਮੈਂ ਤੁਹਾਨੂੰ ਦੇਖੋ, ਅਸੀਂ ਉਹਨਾਂ ਵਾਂਗੂ ਝੂਠੇ ਨੀਂਹ ਪੱਥਰ ਨਹੀਂ ਰੱਖ ਸਕਦੇ। ਮੈਂ ਤੁਹਾਨੂੰ ਵੀ ਦੱਸਿਆ ਸੀ, 2.5 ਤੋਂ 3 ਕਰੋੜ ਰੁਪਇਆ ਹੁਣ ਤੋਂ ਤੇ ਵਿਆਜ ਵੀ ਬਣ ਗਿਆ ਹੋਣਾ 50 ਲੱਖ ਰੁਪਇਆ, ਉਹ ਆ ਚੁੱਕਿਆ। ਚਾਹੇ ਜਿੱਥੋਂ ਮਰਜ਼ੀ ਉਹ RTI ਪਾ ਲੈਣ, ਸਾਰਾ ਦਿਨ ਉਹੀ ਕੰਮ ਕਰਦੇ, ਵੈਰੀਫਾਈ ਕਰ ਲੈਣ। 6 ਮਹੀਨੇ ਹੋ ਗਏ ਆ ਤੇ ਉਹਦੇ ਡਿਜ਼ਾਈਨ ਬਣ ਰਹੇ ਨੇ ਤੇ ਬਹੁਤ ਜਲਦੀ ਹੁਣ ਤੁਹਾਨੂੰ ਪਤਾ ਇਲੈਕਸ਼ਨ ਕੋਡ ਕਮਿਸ਼ਨ, ਉਸ ਤੋਂ ਬਾਅਦ ਕੋਡ ਲੱਗ ਜਾਂਦਾ। ਕੀਰਤਪੁਰ ਸਾਹਿਬ ਦੇ ਵਿੱਚ ਹਸਪਤਾਲ ਸਾਡੀ ਪ੍ਰਾਥਮਿਕਤਾ ਤੇ ਉਹ ਅਸੀਂ ਅਗਲੇ ਸਾਲ ਡੇਢ ਸਾਲ 'ਚੋਂ ਤਿਆਰ ਹੋਊਗਾ। ਚਾਹੇ ਅੱਜ ਤੁਸੀਂ ਕੀਰਤਪੁਰ ਸਾਹਿਬ ਦੇ ਬਿਊਟੀਫਿਕੇਸ਼ਨ ਦਾ ਕੰਮ ਦੇਖੋ, ਤੁਹਾਡੇ ਸਾਹਮਣੇ ਚੱਲ ਰਿਹਾ, STP ਦਾ ਕੰਮ ਦੇਖੋ, ਉਹ ਲਗਾਤਾਰ ਦਿਨ ਰਾਤ ਚੱਲ ਰਿਹਾ। ਹੋਰ ਵੀ ਇੱਦਾਂ ਹੀ ਪਤਾਲਪੁਰੀ ਸਾਹਿਬ ਦੇ ਬਾਹਰ ਅਸੀਂ ਰੇਲਵੇ ਓਵਰਬ੍ਰਿਜ ਉਹ ਲੈ ਕੇ ਆ ਰਹੇ ਹਾਂ। ਹੋਰ ਵੀ ਬਹੁਤ ਸਾਰੇ ਬੱਸ ਸਟੈਂਡ ਦੇ ਮੰਗ ਹੈ। ਸਕੂਲ ਦਾ ਟੈਂਡਰ ਤੁਸੀਂ ਕੱਲ੍ਹ ਪਰਸੋਂ ਦੇਖ ਲਓ, ਉਹ ਪਰ ਖੁੱਲ੍ਹਿਆ ਨਹੀਂ, ਲੱਗ ਚੁੱਕਿਆ, ਟੈਂਡਰ ਪੈ ਵੀ ਚੁੱਕਿਆ, ਕੋਈ ਕੋਡ ਲੱਗਿਆ ਹੋਇਆ। ਤਾਂ ਇਹ ਸਾਰੇ ਤਾਂ ਯਾਨੀ ਕੋਈ ਵੀ RTI ਪਾ ਕੇ ਪਤਾ ਕਰ ਸਕਦੇ ਆ। ਤੇ ਇਸ ਤੋਂ ਪਹਿਲਾਂ ਕਦੀ ਵੀ ਕੀਰਤਪੁਰ ਸਾਹਿਬ ਦੀ ਕਿਸੇ ਨੇ ਸਾਰ ਨਹੀਂ ਲਈ। ਯਾਨੀ ਅਸੀਂ ਦੇਖੋ STP ਨਹੀਂ ਲੱਗਿਆ, ਕੋਈ ਬਿਊਟੀਫਿਕੇਸ਼ਨ ਦਾ ਕੰਮ ਨਹੀਂ ਹੋਇਆ, ਪਰ ਇਹ ਸਾਰੇ ਜਿਹੜੇ ਅਗਲੇ 6 ਮਹੀਨੇ ਸਾਲ ਦੇ ਵਿੱਚ ਇਹ ਸਾਰੇ ਕੰਮ ਹੋ ਜਾਣਗੇ ਤੇ ਹੁਣ ਤਾਂ ਸਾਡੀ ਤਾਕਤ ਹੋਰ ਵਧੂਗੀ।
ਇਸ ਮੌਕੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਉਤਾਰੇ ਗਏ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਚੋਣ ਮੁਹਿੰਮ ਜਿਹੜੀ ਸਾਡੀ ਆ, ਉਹਦੇ 'ਚ ਸਾਡੇ ਸਤਿਕਾਰਯੋਗ ਸਾਰੇ ਹੀ MLA ਸਾਹਿਬਾਨ, ਹਲਕਾ ਇੰਚਾਰਜ ਦਿਨ ਰਾਤ ਮਿਹਨਤ ਕਰ ਰਹੇ ਔਰ ਅੱਜ ਉਸੇ ਹੀ ਕੜੀ 'ਚ ਕੀਰਤਪੁਰ ਸਾਹਿਬ ਸਾਡੇ ਇੱਥੋਂ ਦੇ ਜਿਹੜੇ MLA ਔਰ ਪੰਜਾਬ ਦੀ ਕੈਬਨਿਟ ਦੇ ਅਹਿਮ ਵਜ਼ੀਰ ਹਰਜੋਤ ਬੈਂਸ ਜੀ ਦੇ ਨਾਲ ਔਰ ਸਾਰੀ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਨਤਮਸਤਕ ਹੋਣ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ 'ਚ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ। ਸਾਡਾ ਕੰਮ ਹੈ ਕਿ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਮਾਨ ਸਾਹਿਬ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ। ਪੋਜ਼ਿਟਿਵ ਪੋਲਿਟਿਕਸ ਜਿਹੜੀ ਹੈ, ਐਜੂਕੇਸ਼ਨ ਹੈ, ਹੈਲਥ ਹੈ, ਕਿਸਾਨੀ ਜਵਾਨੀ ਵਾਸਤੇ ਤਮਾਮ ਉਪਰਾਲੇ ਕੀਤੇ ਔਰ ਲੋਕਾਂ ਦਾ ਹੁੰਗਾਰਾ ਹੈ। ਔਰ ਲੋਕ ਇਹ ਮਨ ਬਣਾ ਰਹੇ ਆ ਕਿ ਜਿਹੜੇ ਲੋਕਤੰਤਰ ਜਿਹੜਾ ਖਤਰਾ ਬਣਿਆ ਇਸ ਟਾਈਮ ਦੇਸ਼ 'ਚ, ਜਿਹੜਾ ਸੰਵਿਧਾਨ ਤੇ ਖਤਰਾ ਬਣਿਆ, ਜਿਹੜਾ ਫਿਰਕੂ ਤਾਕਤਾਂ ਹਾਵੀ ਹੋ ਰਹੀਆਂ ਇਸ ਮੁਲਕ ਤੇ, ਉਹਨਾਂ ਨੂੰ ਬਾਹਰ ਕੱਢਣ ਲਈ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰਨਾ ਔਰ ਜਿਹੜੀਆਂ 13 ਦੀਆਂ 13 ਸੀਟਾਂ ਪੰਜਾਬ ਦੀਆਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣਾ।
ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਹਰਜੋਤ ਬੈਂਸ ਅਤੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਹੋਰ ਪਾਰਟੀ ਵਰਕਰਾਂ ਦੇ ਨਾਲ ਅੱਜ ਕੀਰਤਪੁਰ ਸਾਹਿਬ ਵਿਖੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਸਨ, ਜਿੱਥੇ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਸ਼੍ਰੀ ਕੀਰਤਪੁਰ ਸਾਹਿਬ ਦੇ ਬਾਬਾ ਬੁੱਢਨ ਸ਼ਾਹ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਗੁਰਦਿੱਤਾ ਜੀ ਦੇ ਧਾਰਮਿਕ ਸਥਾਨ ਤੇ ਇਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਤੇ ਜਿੱਤ ਲਈ ਅਰਦਾਸ ਕੀਤੀ ਗਈ।